ਮੈਂ ਤੁਹਾਡੇ ਜ਼ਰੀਏ ਸਾਰਿਆਂ ਨਾਲੋਂ ਪਹਿਲੇ ਸੁਖਬੀਰ ਸਿੰਘ ਬਾਦਲ ਨੂੰ ਇਹ ਸਵਾਲ ਕਰਨਾ ਚਾਹੁੰਦਾ। ਬਾਦਲ ਸਾਹਿਬ, ਅਕਾਲ ਤਖਤ ਸਾਹਿਬ ਦੇ ਜਥੇਦਾਰ ਜੀ ਨੇ ਕੱਲਾ ਤੁਹਾਡੇ ਤੇ ਪਾਬੰਦੀ ਲਾਈ ਸੀ। ਤੁਸੀਂ ਅਜੇ ਇਲੈਕਸ਼ਨਾਂ ਦੇ ਵਿੱਚ ਬਾਹਰ ਨਿਕਲ ਕੇ, ਜਿੰਨਾ ਚਿਰ ਤੁਹਾਨੂੰ ਸਜ਼ਾ ਨਹੀਂ ਲੱਗਦੀ, ਓਨਾ ਚਿਰ ਬਾਹਰ ਜਾ ਕੇ ਕੰਪੇਨ ਨਹੀਂ ਕਰ ਸਕਦੇ। ਬਟ ਇਹਨਾਂ ਦੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਬਾਦਲ ਤੇ ਕੋਈ ਪਾਬੰਦੀ ਨਹੀਂ ਸੀ। ਚਾਰ ਬਾਈ ਇਲੈਕਸ਼ਨ ਹੋ ਰਹੀਆਂ ਸਾਰੇ ਪੰਜਾਬ 'ਚ। ਮੈਨੂੰ ਇਸ ਗੱਲ ਦਾ ਜਵਾਬ ਦੇਣ ਬਾਦਲ ਸਾਹਿਬ, ਕਈ ਦਿਨਾਂ ਦਾ ਮੈਂ ਸਵਾਲ ਕਰ ਰਿਹਾ, ਕਿਸੇ ਅਕਾਲੀ ਦਲ ਦੇ ਲੀਡਰ ਨੇ ਇਸ ਗੱਲ ਦਾ ਜਵਾਬ ਨਹੀਂ ਦਿੱਤਾ। ਤੁਹਾਡੀ ਕੀ ਮਜਬੂਰੀ ਬਣੀ? ਸੁਖਬੀਰ ਸਿੰਘ ਬਾਦਲ ਦਾ ਤੇ ਅਸੈਂਬਲੀ ਹਲਕਾ ਹੀ ਨਹੀਂ ਸੀ, ਉਹਨੇ ਤੇ ਲੜਨਾ ਨਹੀਂ ਸੀ। ਤੁਸੀਂ ਆਪਣੇ ਕੈਂਡੀਡੇਟ ਉਤਾਰਦੇ ਆ। ਕੇਜਰੀਵਾਲ ਵੀ ਹੁਣ ਜੇਲ੍ਹ ਚੋਂ ਆਇਆ, ਜੇ ਜੇਲ੍ਹ ਚ ਹੁੰਦਾ ਤੇ ਕੀ ਗੱਲ ਇੱਥੇ ਬਾਈ ਇਲੈਕਸ਼ਨ ਹੋਣੀ ਨਹੀਂ ਸੀ? ਮੈਨੂੰ ਇਹ ਦੱਸੋ। ਜਾਂ ਭਗਵੰਤ ਨੇ ਗਾਂਹ ਕਿਤੇ ਅੰਦਰ ਜਾਣਾ ਤੇ ਇਲੈਕਸ਼ਨ ਹੋਈ ਤੇ ਕੀ ਗੱਲ ਇੱਥੋਂ ਕੈਂਡੀਡੇਟ ਹਟਾ ਦੇਣਗੇ? ਇਹ ਸਾਰੇ ਕੰਮ ਹੋਣੇ। ਮੈਂ ਅਗਲੀ ਗੱਲ ਦੇ ਸਵਾਲ ਇਹੀ ਪੁੱਛਿਆ, ਇੱਕ ਸਾਡੀ ਪੋਲੀਟੀਕਲ ਸਟੇਜ ਤੇ ਪਿਛਲੇ ਦਿਨੀ ਮੈਂ ਇੱਕ ਭੋਗ ਤੇ ਗਿਆ ਸੀ, ਉੱਥੇ ਬਾਦਲ ਸਾਹਿਬ ਦੀ ਲੀਡਰਸ਼ਿਪ ਵੀ ਬੈਠੀ ਸੀ, ਸੁਧਾਰ ਲਹਿਰ ਵਾਲੇ ਵੀ ਆਏ ਸੀ। ਮੈਂ ਵਡਾਲਾ ਸਾਹਿਬ ਨੂੰ ਪੁੱਛਿਆ, ਵਡਾਲਾ ਸਾਹਿਬ, ਤੁਸੀਂ ਸੁਧਾਰ ਲਹਿਰ ਦੇ ਪ੍ਰਧਾਨ ਹੋ, ਢੀਂਡਸਾ ਸਾਹਿਬ ਇੱਥੇ ਨੇ, ਬੀਬੀ ਜਗੀਰ ਕੌਰ ਜੀ ਨੇ, ਚੰਦੂ ਮਾਜਰਾ ਸਾਹਿਬ ਨੇ, ਤੁਸੀਂ ਜਵਾਬ ਦਿਓ ਕਿ ਸੁਖਬੀਰ ਸਿੰਘ ਬਾਦਲ ਭੱਜ ਗਿਆ ਸੀ, ਤੁਸੀਂ ਸੁਧਾਰ ਲੈ ਕੇ ਆਣੀ ਸੀ, ਤੁਹਾਡੇ ਵਾਸਤੇ ਤੇ ਬੈਸਟ ਚਾਂਸ ਸੀ। ਇਹਨਾਂ ਦਾ ਕਾਡਰ ਵੀ ਤੁਹਾਡੇ ਨਾਲ ਰਲ ਜਾਣਾ ਸੀ, ਤੁਸੀਂ ਤਾਕਤ ਫੜ ਲੈਣੀ ਸੀ। ਤੁਸੀਂ ਕਿਹੜੀ ਗੱਲੋਂ ਇਹਨਾਂ ਇਲੈਕਸ਼ਨਾਂ 'ਚ ਆਪਣੇ ਕੈਂਡੀਡੇਟ ਨਹੀਂ ਉਤਾਰੇ? ਤੇ ਤੀਸਰਾ ਮੇਰਾ ਸਵਾਲ ਹੈ, ਜਿਹੜੇ ਅਸਾਮ 'ਚ ਬੈਠੇ ਡਿਬਰੂਗੜ੍ਹ ਵਾਲੇ, ਗਿੱਦੜਬਾਹਾ ਅਸੈਂਬਲੀ ਇਲੈਕਸ਼ਨ ਜਿਹੜੀ ਇਸ ਟਾਈਮ ਹੋ ਰਹੀ, ਇਹ ਜਿਹੜਾ ਪਾਰਲੀਮੈਂਟ ਦਾ ਮੈਂਬਰ ਉੱਥੋਂ ਬਣਿਆ, ਇਹਨੂੰ ਇੱਕ ਨੰਬਰ ਤੇ ਵੋਟ ਉੱਥੋਂ ਪਈ ਸੀ। ਮੈਂ ਉਹਨਾਂ ਨੂੰ ਵੀ ਪੁੱਛਣਾ ਚਾਹੁੰਦਾ, ਇਹਨਾਂ ਨੇ ਆਪਣੇ ਕੈਂਡੀਡੇਟ 4-4 ਮਹੀਨੇ ਪਹਿਲੇ ਐਲਾਨ ਦਿੱਤੇ ਸੀ ਡਿਬਰੂਗੜ੍ਹ ਵਾਲਿਆਂ ਨੂੰ ਕਿ ਸਾਡੀ ਪਾਰਟੀ ਦਾ ਆਹ ਕੈਂਡੀਡੇਟ ਹੋਏਗਾ ਇਹਨਾਂ ਹਲਕਿਆਂ, ਡੇਰਾ ਬਾਬਾ ਨਾਨਕ ਤੋਂ, ਬਰਨਾਲੇ ਤੋਂ, ਗਿੱਦੜਬਾਹਾ ਤੋਂ, ਚੱਬੇਵਾਲ ਦਾ ਨਹੀਂ ਮੈਨੂੰ ਪਤਾ ਇੱਥੇ ਵੀ ਉਤਾਰਿਆ ਸੀ ਕਿ ਨਹੀਂ। ਸਾਰੀਆਂ ਸੀਟਾਂ ਤੋਂ ਇਹਨਾਂ ਨੇ ਆਪਣੇ ਬੰਦਿਆਂ ਦੇ ਕੈਂਡੀਡੇਚਰ ਉਤਾਰ ਕੇ ਬਾਅਦ ਦੇ ਵਿੱਚ ਉਹ ਕੈਂਡੀਡੇਟਾਂ ਦੇ ਨਾਮ ਵਾਪਸ ਲਏ। ਇੱਕ ਸਿੱਧੇ ਤੌਰ ਤੁਹਾਨੂੰ ਮੈਂ ਸਮਝਾ ਦੇਵਾਂ, ਕਿਉਂਕਿ ਅਸੀਂ ਇੱਥੇ ਇਤਿਹਾਸਿਕ ਧਰਤੀ ਤੇ ਖੜੇ ਹਾਂ, ਬੱਬਰ ਮੂਵਮੈਂਟ ਨਾਲ ਜੁੜੀ ਹੈ। ਮੇਰੇ ਵੀਰੋ, ਇਹ ਸਾਰਾ ਕੁਝ ਭਾਜਪਾ ਦੇ ਇਸ਼ਾਰੇ ਤੇ ਹੋ। ਭਾਜਪਾ ਨੇ ਇੱਕ ਨਵੀਂ ਐਕਸਪੈਰੀਮੈਂਟ ਪੰਜਾਬ 'ਚ ਕਰ ਰਹੇ ਨੇ। ਚਾਰ ਸੀਟਾਂ ਤੇ ਉਹਨਾਂ ਨੇ ਸਾਰੀਆਂ ਪੰਥਕ ਜਮਾਤਾਂ ਨੂੰ ਕਿਹਾ, ਤੁਸੀਂ ਰਹੋ ਬਾਹਰ, ਸਾਨੂੰ ਇੱਕ ਵਾਰ ਵੇਖ ਲੈਣ ਦਿਓ ਕਿ ਜਿਹੜੀ ਪੰਥਕ ਤੁਹਾਡੀ ਵੋਟ 18-20% ਹੈ, ਕੀ ਇਹ ਚਾਰ ਸੀਟਾਂ ਤੇ ਅਕਾਲੀ ਬੀਜੇਪੀ ਨੂੰ ਇਹ ਵੋਟ ਚੜ੍ਹਦੀ ਕਿ ਨਹੀਂ ਚੜ੍ਹਦੀ? ਤੇ ਜੇ ਬੀਜੇਪੀ ਨੂੰ ਚੜ੍ਹ ਗਈ, ਮੇਰੇ ਵੀਰੋ, ਇਹ ਭਾਜਪਾਈ ਉਹੀ ਕਰਨਗੇ ਜੋ ਸ਼ਿਵ ਸੈਨਾ ਨਾਲ, ਊਧਵ ਠਾਕਰੇ ਨਾਲ ਜਾਂ ਮਹਾਰਾਸ਼ਟਰ 'ਚ ਕੀਤਾ, ਜੋ ਚੌਟਾਲਿਆਂ ਨਾਲ ਇਹਨਾਂ ਨੇ ਹਰਿਆਣੇ ਵਿੱਚ ਕੀਤਾ ਹੈ, ਜਾਂ ਜੋ ਨਿਤੀਸ਼ ਕੁਮਾਰ ਨਾਲ ਬਿਹਾਰ 'ਚ ਹੋਇਆ, ਜਾਂ ਜੋ ਪਟਨਾਇਕ ਨੇ ਉੜੀਸਾ 'ਚ ਹੋਇਆ, ਇਹ ਫੇਰ ਅਕਾਲੀਆਂ ਨੂੰ ਪਿੱਛੇ ਲਾਣਗੇ, ਆਪ ਲੱਗਣਗੇ ਅੱਗੇ। ਜੇ ਐਕਸਪੈਰੀਮੈਂਟ ਫੇਲ ਹੋ ਗਿਆ, ਲਾਲੀ ਜੀ ਇੱਧਰ ਧਿਆਨ ਕਰੋ, ਫੋਟੋ ਤੁਹਾਡੀ ਵਧੀਆ ਆ ਰਹੀ ਹੈ। ਹਾਂ, ਮੇਰੇ ਵੱਲ ਧਿਆਨ ਕਰੋ, ਇਹ ਜਹਾਜ਼ ਤੇ ਇੱਥੇ ਹੀ ਰਹਿਣਾ ਹੈ। ਦੂਜਾ ਨਾ ਕਿਤੇ ਉਤਰਦੇ ਹੁੰਦੇ ਤੇ। ਸੋ ਮੇਰਾ ਕਹਿਣ ਦਾ ਮਤਲਬ ਇਹ ਸੀ, ਜੇ ਵੋਟ ਨਾ ਭੁਗਤੀ ਆ, ਮੇਰੀ ਇਹ ਗੱਲ ਸੁਣ ਲਓ ਜਿਹੜੀ ਮੈਂ ਸਮਝਾਉਂਦਾ, 6 ਮਹੀਨਿਆਂ ਸੈਂਟਰ ਦੀਆਂ ਏਜੰਸੀਆਂ ਇਹ ਸਾਰੇ ਅਕਾਲੀਆਂ ਨੂੰ ਇੱਕ ਪਲੇਟਫਾਰਮ ਤੇ ਲਿਆਉਣਗੀਆਂ। ਮੇਰੀ ਗੱਲ ਸੁਣ ਲਿਓ ਚੰਗੀ ਤਰ੍ਹਾਂ। ਆ ਇਸ ਤਰ੍ਹਾਂ ਹੀ ਅਨਫੋਲਡ ਹੋਏਗਾ ਜਿਸ ਤਰ੍ਹਾਂ ਮੈਂ ਦੱਸ ਰਿਹਾ। ਇਹ 6 ਮਹੀਨਿਆਂ ਸਾਰਿਆਂ ਨੂੰ ਇਕੱਠੀਆਂ ਲਿਆਉਣਗੀਆਂ, ਪੰਥ ਦਾ ਵਾਸਤਾ ਪਾਉਣਗੀਆਂ, ਪੰਜਾਬੀਅਤ ਦਾ ਵਾਸਤਾ ਪਾਉਣਗੀਆਂ, ਸੂਬੇ ਦਾ ਵਾਸਤਾ ਪਾਉਣਗੀਆਂ, ਫਿਰ ਇਹਨਾਂ ਨੂੰ ਅੱਗੇ ਲਾਣਗੇ, ਫਿਰ ਭਾਜਪਾ ਪਿੱਛੇ ਲੱਗੇਗੀ। ਬਟ ਸਟੀਅਰਿੰਗ ਕੰਡਕਟਰ ਦੇ ਹੱਥ 'ਚ ਨਹੀਂ ਹੋਏਗਾ, ਡਰਾਈਵਿੰਗ ਇਹ ਕਰਨਗੇ।